ਵਿਆਹ ਵਾਲਾ ਮੁੰਡਾ maa di photo ਦੇਖ ਧਾਹਾਂ ਮਾਰ ਕੇ ਲੱਗਿਆ ਰੋਣ, ਰਿਸ਼ਤੇਦਾਰ ਵੀ ਹੋ ਗਏ ਭਾਵੁਕ। ਅਕਸਰ ਹੀ ਕਿਹਾ ਜਾਂਦਾ ਹੈ ਕਿ ਮਾਂ-ਪਿਓ ਬਿਨਾਂ ਖੁਸ਼ੀਆਂ ਤੇ ਸ਼ਗਨ ਅਧੂਰੇ ਹੁੰਦੇ ਨੇ। ਬਹੁਤ ਹੀ ਕਰਮਾਂ ਵਾਲੇ ਹੁੰਦੇ ਨੇ ਉਹ ਧੀਆਂ ਪੁੱਤ ਜਿਨ੍ਹਾਂ ਦੇ ਵਿਆਹ ਸਮੇਂ ਉਹਨਾਂ ਦੇ ਮਾਂ-ਪਿਓ ਉਹਨਾਂ ਦੇ ਸ਼ਗਨ ਕਰਦੇ ਨੇ। ਪਰ ਹੁਣ ਇੱਕ ਨੌਜਵਾਨ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਦਰਅਸਲ ਇਸ ਨੌਜਵਾਨ ਦੀ ਮਾਂ ਇਸ ਦੁਨੀਆ ਵਿੱਚ ਨਹੀਂ ਸੀ ਅਤੇ ਜਦੋਂ ਇਸ ਨੌਜਵਾਨ ਦੇ ਵਿਆਹ ਦਾ ਹਲਦੀ ਦਾ ਸ਼ਗਨ ਹੋ ਰਿਹਾ ਸੀ ਤਾਂ ਇਸ ਨੌਜਵਾਨ ਦੀ ਭੈਣ maa di photo ਚੱਕ ਲਿਆਉਂਦੀ ਹੈ, ਜਿਸ ਨੂੰ ਦੇਖ ਕੇ ਇਹ ਨੌਜਵਾਨ ਬਹੁਤ ਹੀ ਜ਼ਿਆਦਾ ਧਾਹਾਂ ਮਾਰ ਕੇ ਰੋਣ ਲੱਗਦਾ ਏ ਅਤੇ ਕਹਿੰਦਾ ਹੈ ਕਿ ਜੇ ਅੱਜ ਮੇਰੀ ਮਾਂ ਹੁੰਦੀ ਕਿੰਨੀ ਖੁਸ਼ ਹੁੰਦੀ, ਮੇਰੇ ਸ਼ਗਨ ਕਿੰਨੇ ਚਾਵਾਂ ਨਾਲ ਕਰਦੀ। ਮਾਵਾਂ ਬਿਨਾਂ ਕਾਹਦੀਆਂ ਖੁਸ਼ੀਆਂ ਤੇ ਕਾਹਦੇ ਸ਼ਗਨ। ਮੁੰਡੇ ਦੀਆਂ ਇਹ ਗੱਲਾਂ ਸੁਣ ਕੇ ਸਾਰੇ ਹੀ ਰਿਸ਼ਤੇਦਾਰ ਬਹੁਤ ਹੀ ਜ਼ਿਆਦਾ ਭਾਵੁਕ ਹੋ ਜਾਂਦੇ ਨੇ ਅਤੇ ਸਾਰਿਆਂ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ। ਸੋ ਇੱਕ ਗੱਲ ਤਾਂ ਪੱਕੀ ਹੈ ਕਿ ਮਾਂ-ਪਿਓ ਬਿਨਾਂ ਕੀ ਖੁਸ਼ੀਆਂ ਤੇ ਕੀ ਸ਼ਗਨ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।